ਹੈਲੋ। ਹਾਂਜੀ, ਇੱਕ ਗੱਲ ਦਾ ਬੜਾ ਹੀ ਜ਼ਿਆਦਾ ਦੁੱਖ ਹੋਇਆ। ਕਹਿੰਦੇ ਜਦੋਂ ਆਪਦੇ ਘਰ ਦੇ ਵਿੱਚ ਫੁੱਟ ਪਈ ਹੋਵੇ ਨਾ ਤੇ ਲੋਕਾਂ ਨੂੰ ਉਸ ਫੁੱਟ ਦਾ ਪਤਾ ਲੱਗ ਜੇ ਤਾਂ ਲੋਕ ਨਜਾਇਜ਼ ਫਾਇਦਾ ਉਠਾਉਂਦੇ ਨੇ। ਸਿਆਣੇ ਕਹਿੰਦੇ ਆ, ਘਰ ਦੀ ਚਾਰ ਦੀਵਾਰੀ ਦੇ ਅੰਦਰ ਜੇ ਕੋਈ ਝਗੜੇ ਆ ਤਾਂ ਉਹਨਾਂ ਝਗੜਿਆਂ ਨੂੰ ਘਰ ਦੀ ਚਾਰ ਦੀਵਾਰੀ ਦੇ ਅੰਦਰ ਨਿਬੇੜ ਲਓ, ਕਿਉਂਕਿ ਜਦੋਂ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਚਲੇ ਜਾਂਦੇ ਆ, ਉਹ ਨੋਰਮਲ ਝਗੜੇ ਨਹੀਂ ਰਹਿ ਜਾਂਦੇ, ਉਹ ਬਹੁਤ ਵੱਡੇ ਵਿਵਾਦ ਬਣ ਜਾਂਦੇ ਆ। ਸੋ ਬਹੁਤ ਹੀ ਮੇਰੇ ਸਤਿਕਾਰਯੋਗ ਆ ਵੀਰ ਜੀ ਮਨਿੰਦਰ ਲੋਕ ਆਵਾਜ਼ ਚੈਨਲ ਵਾਲੇ, ਬਹੁਤ ਹੀ ਸਤਿਕਾਰਯੋਗ ਮੇਰੀ ਭੈਣ ਆ ਗਗਨਦੀਪ ਸਿੱਧੂ, ਜਿਨ੍ਹਾਂ ਨੇ ਗਗਨਦੀਪ ਸਿੱਧੂ ਨੇ ਵੀ ਹਮੇਸ਼ਾ ਤਰਕ ਦੇ ਆਧਾਰ ਤੇ ਗੱਲ ਕੀਤੀ ਆ, ਹਮੇਸ਼ਾ ਵਾਸਤੇ ਚੰਗੇ ਤੇ ਸੰਜੀਦਗੀ ਵਾਲੇ ਮੁੱਦੇ ਚੱਕੇ ਆ। ਤੇ ਜੇ ਗੱਲ ਕਰੀਏ ਮਨਿੰਦਰ ਵੀਰ ਜੀ ਦੀ ਤਾਂ ਉਹਨਾਂ ਨੇ ਵੀ ਸੱਚ ਨੂੰ ਹਮੇਸ਼ਾ ਸਾਹਮਣੇ ਲਿਆਉਣ ਦੀ ਗੱਲ ਕੀਤੀ ਆ। ਕਿੱਡੀ ਸਾਡੇ ਲਈ ਸ਼ਰਮ ਵਾਲੀ ਗੱਲ ਆ ਕਿ ਸਰਕਾਰ ਸਾਡੇ ਪੱਤਰਕਾਰਾਂ ਦੇ ਪੁਤਲੇ ਫੂਕ ਰਹੀ ਆ। ਕਿੱਥੇ ਤਾਂ ਅਸੀਂ ਪੱਤਰਕਾਰ ਭਾਈਚਾਰਾ ਜਾਂ ਆਮ ਲੋਕ ਸਰਕਾਰਾਂ ਦੇ ਪੁਤਲੇ ਫੂਕਦੇ ਸੀ, ਪਰ ਅੱਜ ਸਰਕਾਰ ਸਾਡੇ ਪੁਤਲੇ ਫੂਕ ਰਹੀ ਹੈ। ਇਹ ਬਹੁਤ ਹੀ ਨਿਰਾਸ਼ਾ ਵਾਲੀ ਗੱਲ ਆ। ਤੇ ਨਾਲ ਮੈਂ ਇੱਕ ਬੇਨਤੀ ਕਰਨੀ ਚਾਹੁੰਦੀ ਆ ਆਪਦੀ ਭੈਣ ਨੂੰ ਵੀ ਤੇ ਵੀਰ ਨੂੰ ਵੀ। ਦੇਖੋ, ਤੁਸੀਂ ਮੇਰੇ ਦੋਨੇ ਸਤਿਕਾਰਯੋਗ ਹੋ ਭੈਣ ਭਰਾ, ਦੋਨਾਂ ਨੂੰ ਮੈਂ ਬੇਨਤੀ ਕਰਦੀ, ਕਿਉਂਕਿ ਦੇਖੋ ਇੱਕ ਪਰਿਵਾਰ ਆ ਨਾ ਜਿਹੜਾ ਜਿਹੜਾ ਇੱਕ ਸਾਂਝਾ ਪਰਿਵਾਰ ਆ, ਉਹ ਪਰਿਵਾਰ ਦੇ ਵਿੱਚ ਜਿੱਥੇ ਦੋ ਭਾਂਡੇ ਆ ਉਹ ਖੜਕਣੇ ਵੀ ਆ। ਛੋਟੀਆਂ ਮੋਟੀਆਂ ਸਾਡੇ 'ਚ ਗੱਲਾਂ ਹੋਣੀਆਂ ਸੁਭਾਵਿਕ ਆ, ਪਰ ਉਹਨਾਂ ਗੱਲਾਂ ਨੂੰ ਵਿਵਾਦੀ ਰੂਪ ਦੇ ਦੇਣਾ ਇਹ ਬਹੁਤ ਵੱਡੀ ਗੰਭੀਰਤਾ ਦੀ ਨਿਸ਼ਾਨੀ ਆ, ਖਤਰੇ ਦੀ ਨਿਸ਼ਾਨੀ ਆ। ਸੋ ਪੱਤਰਕਾਰਾ ਭਾਈਚਾਰਾ ਇੱਕ ਪਰਿਵਾਰ ਹੁੰਦਾ, ਸਾਰੇ ਪੱਤਰਕਾਰ ਆ ਜਿਹੜੇ ਇੱਕ ਕਮਿਊਨਿਟੀ ਦੇ ਵਿੱਚ ਹੁੰਦੇ, ਇੱਕ ਪਰਿਵਾਰ ਦੇ ਵਿੱਚ ਹੁੰਦੇ, ਇੱਕ ਯੂਨੀਅਨ ਹੁੰਦੀ ਆ ਉਹਨਾਂ ਦੀ। ਪਰ ਜੇਕਰ ਸਾਡੇ ਹੀ ਰੌਲੇ ਪੈਣ ਲੱਗ ਗਏ ਤਾਂ ਲੋਕ ਸਾਡੇ ਤੋਂ ਕੀ ਆਸ ਰੱਖਣਗੇ, ਲੋਕ ਸਾਡੇ ਤੋਂ ਕੀ ਐਕਸੈਪਟ ਕਰਨਗੇ? ਸੋ ਮੈਨੂੰ ਲੱਗਦਾ ਕਿ ਇਦੂੰ ਪਿੱਛੇ ਜੋ ਵੀ ਤੁਸੀਂ ਕਰ ਲਿਆ, ਜੋ ਵੀ ਹੋ ਗਿਆ, ਪਲੀਜ਼ ਮੇਰੀ ਬੇਨਤੀ ਆ, ਰਿਕੁਐਸਟ ਆ ਭੈਣ ਗਗਨਦੀਪ ਸਿੱਧੂ ਨੂੰ ਵੀ ਤੇ ਵੀਰ ਮਨਿੰਦਰ ਨੂੰ ਵੀ, ਇਹਨਾਂ ਚੀਜ਼ਾਂ ਨੂੰ ਤੁਸੀਂ ਇੱਥੇ ਹੀ ਖਤਮ ਕਰ ਦਿਓ, ਇਹਨਾਂ ਚੀਜ਼ਾਂ ਨੂੰ ਅੱਗੇ ਨਾ ਵਧਾਓ। ਕਿਉਂਕਿ ਦੇਖੋ, ਅਸੀਂ ਮੰਨਦੇ ਹਾਂ ਲੋਕਾਂ ਲਈ ਜੇ ਚੌਥਾ ਥੰਮ੍ਹ ਆ ਤਾਂ ਉਹ ਮੀਡੀਆ, ਕਿਉਂਕਿ ਜਦੋਂ ਨਰੋਸ਼ ਲੋਕ ਕਿਤੋਂ ਵੀ ਨਿਰਾਸ਼ ਹੋ ਜਾਂਦੇ, ਸਰਕਾਰਾਂ ਤੋਂ ਨਿਰਾਸ਼ ਹੋ ਜਾਂਦੇ ਆ, ਪ੍ਰਸ਼ਾਸਨ ਤੋਂ ਨਿਰਾਸ਼ ਹੋ ਜਾਂਦੇ ਆ, ਸਿਸਟਮ ਦੇ ਨਾਲ ਉਹਨਾਂ ਦੀ ਲੜਾਈ ਚੱਲਦੀ ਆ, ਤਾਂ ਹਮੇਸ਼ਾ ਵਾਸਤੇ ਉਹ ਕਹਿੰਦੇ ਆ ਕਿ ਪੱਤਰਕਾਰ ਵੀਰਾਂ ਨੂੰ ਬੁਲਾਇਆ ਜਾਵੇ, ਪੱਤਰਕਾਰ ਵੀਰ ਹੀ ਸਾਡੀ ਗੱਲ ਗਾਂਹ ਕਰ ਸਕਦੇ ਆ। ਪਰ ਜਦੋਂ ਸਾਡੇ ਪੱਤਰਕਾਰ ਵੀਰਾਂ ਦਾ ਆਪਸ ਵਿੱਚ ਲੜਾਈ ਝਗੜਾ ਹੋਵੇ ਤੇ ਉਹ ਲੜਾਈ ਝਗੜਾ ਅਖਬਾਰਾਂ ਦੀਆਂ ਸੁਰਖੀਆਂ ਬਣ ਜੇ, ਉਹ ਲੜਾਈ ਝਗੜਾ ਸੋਸ਼ਲ ਮੀਡੀਆ ਦੀਆਂ ਸੁਰਖੀਆਂ ਬਣ ਜੇ, ਤਾਂ ਉੱਥੇ ਜਾ ਕੇ ਬੜੇ ਵੱਡੇ ਸਾਡੇ ਤੇ ਸਵਾਲ ਖੜ੍ਹੇ ਹੋਣ ਲੱਗ ਜਾਂਦੇ ਆ ਕਿ ਕੀ ਕਾਰਨ ਆ। ਕਈਆਂ ਨੇ ਦੇਖੋ, ਆਹ ਪੰਜ ਉਂਗਲਾਂ ਪੰਜੇ ਬਰਾਬਰ ਨਹੀਂ ਆ।
ਜੇ ਮੈਂ ਆ ਇੱਕ ਉਂਗਲ ਕਿਸੇ ਵੱਲ ਕਰੂੰਗੀ, ਆ ਤਿੰਨਾਂ ਨੇ ਮੇਰੇ ਵੱਲ ਵੀ ਇਸ਼ਾਰਾ ਕੀਤਾ ਕਿ ਪਹਿਲਾਂ ਤੂੰ ਆਪਣੇ ਵੱਲ ਵੇਖ। ਸੋ ਮੈਂ ਇਸ ਲਈ ਕਹਿੰਦੀ ਹਾਂ ਕਿ ਜੇ ਤੁਸੀਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾ ਰਹੇ ਹੋ ਕਿ ਚੰਗੀ ਤੇ ਬਹੁਤ ਹੀ ਵਧੀਆ ਗੱਲ ਨਹੀਂ। ਇੱਕ ਸੰਜੀਦਗੀ ਭਰਿਆ ਮਾਹੌਲ ਬਣਾਉਣ ਲਈ ਪਹਿਲਾਂ ਸਾਨੂੰ ਸੰਜੀਦਾ ਹੋਣ ਦੀ ਲੋੜ ਆ, ਪਹਿਲਾਂ ਸਾਨੂੰ ਸਬਰ ਕਰਨ ਦੀ ਲੋੜ ਆ, ਸਹਿਣਸ਼ੀਲਤਾ ਦੀ ਲੋੜ ਆ। ਇਹਦੇ ਮੈਂ ਮਨਿੰਦਰ ਵੀਰੇ ਨੂੰ ਵੀ ਕਹਿੰਦੀ ਹਾਂ, ਵੀਰੇ ਬਾਈਕਾਟ ਕਰਨਾ ਮਸਲੇ ਹੱਲ ਨਹੀਂ ਹੁੰਦੇ, ਹਨਾ। ਜੇ ਕੋਈ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨਹੀਂ ਚੱਕਦਾ ਤਾਂ ਤੁਸੀਂ ਤਾਂ ਚੱਕ ਰਹੇ ਹੋ ਨਾ, ਤੁਸੀਂ ਤਾਂ ਗੱਲ ਕਰ ਰਹੇ ਹੋ ਨਾ। ਉੱਥੇ ਮੈਂ ਭੈਣ ਗਗਨ ਨੂੰ ਵੀ ਬੇਨਤੀ ਕਰਦੀ ਹਾਂ ਵੀ ਭੈਣੇ ਦੇਖੋ, ਤੁਸੀਂ ਹਰ ਮਸਲੇ ਨੂੰ ਬੜਾ ਸੰਜੀਦਗੀ ਦੇ ਨਾਲ ਲੈਂਦੇ ਆ, ਤਹਿ ਤੱਕ ਜਾਂਦੇ ਆ, ਪਰ ਤੁਹਾਨੂੰ ਇੱਕ ਚੀਜ਼ ਦਾ ਪਤਾ ਵੀ ਜਿਹੜਾ ਕਿਸਾਨ ਤੇ ਮਜ਼ਦੂਰ ਆ, ਨੌ ਮਾਸ ਦਾ ਰਿਸ਼ਤਾ। ਇੱਥੇ ਮੈਂ ਤੁਹਾਨੂੰ ਪੱਤਰਕਾਰਾਂ ਨੂੰ ਇੱਕ ਹੋਰ ਅਸਲੀਅਤ ਤੋਂ ਜਾਣੂ ਕਰਾਉਣੀ ਆ। ਇਹ ਇੱਕ ਨਾਮ ਦਾ ਰਿਸ਼ਤਾ ਰਹਿ ਗਿਆ ਵੀ ਹਾਂ ਕਿਸਾਨ ਤੇ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਆ ਜਿਹੜਾ ਮਜ਼ਦੂਰ ਦੇ ਹੱਕ 'ਚ ਖੜਾ, ਸਾਡਾ ਨੌ ਮਾਸ ਦਾ ਰਿਸ਼ਤਾ। ਇਹ ਬਹੁਤ ਪੁਰਾਣੀਆਂ ਗੱਲਾਂ ਰਹਿ ਗਈਆਂ। ਮੈਂ ਯੂਨੀਅਨ 'ਚ ਵਿਚਰਦੀ ਹਾਂ, ਰਹਿੰਦੀ ਹਾਂ, ਪਰ ਨਹੀਂ, ਅਸੀਂ ਅੱਜ ਵੀ ਕਿਸਾਨ ਤੇ ਮਜ਼ਦੂਰ ਨੂੰ ਇੱਕ ਸਟੇਜ ਦੇ ਉੱਤੇ ਖੜਾ ਨਾ ਤਾਂ ਅਸੀਂ ਜਰਦੇ ਹਾਂ, ਨਾ ਦੇਖਣਾ ਪਸੰਦ ਕਰਦੇ ਹਾਂ। ਕਿਉਂ? ਮਜ਼ਦੂਰ ਕਿਹੜਾ ਵੱਖਰੀ ਦੁਨੀਆ ਤੋਂ ਆਇਆ, ਸਾਡੇ ਨਾਲ ਦੇ ਸਾਡੇ ਉਹ ਭੈਣ ਭਰਾ ਨੇ। ਜਦੋਂ ਗੱਲ ਮਜ਼ਦੂਰਾਂ ਦੀ ਆਉਂਦੀ ਆ, ਮਜ਼ਦੂਰਾਂ ਨੂੰ ਦਿਹਾੜੀ ਦੇਣ ਦੀ ਗੱਲ ਆਉਂਦੀ ਆ ਜਾਂ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਆਉਂਦੀ ਆ, ਤਾਂ ਉੱਥੇ ਅਸੀਂ ਆਪਣਾ ਜਾਤੀਵਾਦ ਜਿਹੜੀਆਂ ਚੀਜ਼ਾਂ ਅਸੀਂ ਉਹਨਾਂ ਨੂੰ ਅਹਿਮੀਅਤ ਦੇਣ ਲੱਗ ਜਾਂਦੇ ਹਾਂ, ਅਸੀਂ ਉਹਨਾਂ ਚੀਜ਼ਾਂ ਨੂੰ ਵਿਚਾਰਨ ਲੱਗ ਜਾਂਦੇ ਹਾਂ। ਇਹ ਗੱਲ ਸਾਡੇ ਵਾਸਤੇ ਵੀ ਗਲਤ ਆ। ਸੋ ਕਦੇ ਵੀ ਕਿਸੇ ਦੇ ਹੱਕ 'ਚ ਮੈਂ ਤਾਂ ਕਹਿੰਦੀ ਹਾਂ ਵੀ ਜਿਹੜਾ ਮਜਬੂਰ ਆ, ਲਾਚਾਰ ਆ, ਬੇਵੱਸ ਆ, ਚਾਹੇ ਉਹ ਮਜ਼ਦੂਰ ਆ ਚਾਹੇ ਉਹ ਕਿਸਾਨ ਆ, ਸਾਨੂੰ ਉਹਦੀ ਸਪੋਰਟ ਦੇ ਵਿੱਚ ਖੜ੍ਹਨਾ ਚਾਹੀਦਾ, ਨਾ ਕਿ ਸਾਨੂੰ ਆਪਣਾ ਆਪਸ ਦੇ ਵਿੱਚ ਡਹਿ ਡਹਿ ਕੇ ਮਰਨਾ ਚਾਹੀਦਾ, ਲੜਨਾ ਚਾਹੀਦਾ। ਤੁਸੀਂ ਯਕੀਨ ਮੰਨਿਓ, ਮੇਰੇ ਨਾਲ ਤਾਂ ਵੱਧ ਤੁਸੀਂ ਸੋਸ਼ਲ ਮੀਡੀਆ 'ਤੇ ਐਕਟਿਵ ਰਹਿੰਦੇ ਹੋ ਦੋਨੇ ਜਾਣੇ। ਤੁਸੀਂ ਦੇਖੋ, ਕੋਈ ਤੇ ਇੱਕ ਕੋਈ ਭੈਣ ਗਗਨ ਸਿੱਧੂ ਨੂੰ ਚੰਗਾ ਕਹਿ ਰਿਹਾ, ਮਨਿੰਦਰ ਵੀਰੇ ਨੂੰ ਥੱਲੇ ਗਾਲਾਂ ਕੱਢ ਰਿਹਾ, ਕੋਈ ਮਨਿੰਦਰ ਵੀਰੇ ਨੂੰ ਚੰਗਾ ਕਹਿ ਰਿਹਾ, ਗਗਨ ਸਿੱਧੂ ਨੂੰ ਮਾੜਾ ਕਹਿ ਰਿਹਾ। ਸੋ ਇਹਦੇ ਵਿੱਚ ਇਹ ਆ ਕਿ ਦੇਖੋ ਹੁਣ ਆਪਾਂ ਝੋਨਾ ਲਾਇਆ ਆ, ਸਾਹਮਣੇ ਝੋਨਾ ਲੱਗਾ ਨਾ, ਝੋਨੇ ਦੇ ਵਿੱਚ ਆਪਾਂ ਨਦੀਨ ਕੀਟਨਾਸ਼ਕ ਨਦੀਨ ਆ ਜਿਹੜੇ ਬੇਲੋੜੇ ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਝੋਨੇ ਦੇ ਵਿੱਚ ਡੀਲਾ ਲਾਇਆ ਨਹੀਂ ਜਾਂਦਾ, ਉੱਗ ਪੈਂਦਾ। ਸੋ ਇਹਦੇ ਵਿੱਚ ਅਨੇਕਾਂ ਉੱਗੇ ਹੋਣਗੇ, ਪਰ ਇਹ ਤਾਂ ਅਸੀਂ ਵੇਖਣਾ ਨਾ ਵੀ ਸਾਡਾ ਇਹ ਝੋਨਾ ਲੱਗਾ ਹੋਇਆ, ਅਸੀਂ ਇਹਦੇ ਵਿੱਚ ਨਦੀਨਾਂ ਨੂੰ ਖਤਮ ਕਰਨਾ, ਜਾਂ ਤਾਂ ਅਸੀਂ ਦਿਹਾੜੀ 'ਤੇ ਦਿਹਾੜੀਦਾਰ ਬੰਦੇ ਮਜ਼ਦੂਰ ਕਾਮੇ ਲਿਆਵਾਂਗੇ, ਉਹਨਾਂ 'ਚੋਂ ਇਹ ਨਦੀਨ ਬਾਹਰ ਕਢਾਵਾਂਗੇ, ਜਿਹੜਾ ਵੀ ਬੇਲੋੜਾ ਮਤਲਬ ਕਿ।
ਜਿਹੜਾ ਵੀ ਡੀਲਾ ਵਗੈਰਾ ਇਹਦੇ ਵਿੱਚ ਆ ਜਾਂ ਬੇਲੋੜਾ ਹੋਰ ਘਾਹ ਉੱਗਿਆ ਹੋਇਆ, ਅਸੀਂ ਉਹਨਾਂ ਨੂੰ ਖਤਮ ਕਰਨ ਦੇ ਵਾਸਤੇ ਜਾਂ ਤਾਂ ਅਸੀਂ ਕਰਿੰਦੇ ਕੰਮ ਕਰਨ ਲਈ ਲਾਵਾਂਗੇ ਜਾਂ ਅਸੀਂ ਕੋਈ ਇਸ ਤਰ੍ਹਾਂ ਦੇ ਕੀਟਨਾਸ਼ਕ ਛਿੜਕਾਂਗੇ ਜਿਨ੍ਹਾਂ ਦੇ ਨਾਲ ਇਹ ਚੀਜ਼ ਖਤਮ ਹੋ ਜੇ। ਸੋ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਆ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸਾਨੂੰ ਨੈਗੇਟਿਵ ਕਰਨਾ ਚਾਹੁੰਦੇ ਆ, ਸਾਡੇ 'ਤੇ ਨੈਗੇਟਿਵ ਪ੍ਰਭਾਵ ਪਾਉਣਾ ਚਾਹੁੰਦੇ ਆ। ਉਹਨਾਂ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਭਰਾਵੋ, ਉਹਨਾਂ ਲੋਕਾਂ ਨੂੰ ਨਾ ਮੌਕਾ ਦਿਓ ਜਿਹੜੇ ਲੋਕ ਤੁਹਾਡਾ ਤਮਾਸ਼ਾ ਵੇਖਣਾ ਚਾਹੁੰਦੇ ਆ। ਦੇਖੋ, ਪੱਤਰਕਾਰੀ ਤੁਹਾਡੀ ਬਹੁਤ ਵਧੀਆ, ਬਾ ਕਮਾਲ ਆ। ਮੈਨੂੰ ਜਿੱਥੋਂ ਤੱਕ ਮੈਨੂੰ ਯਾਦ ਆ, ਮਨਿੰਦਰ ਵੀਰੇ ਨੇ ਹਰ ਸੰਜੀਦਗੀ ਵਾਲੇ ਮੁੱਦੇ 'ਤੇ, ਜਿੱਥੇ ਉਹਨੂੰ ਪਤਾ ਲੱਗਦਾ ਕਿ ਔਰਤਾਂ ਦੇ ਹੱਕ ਦੀ ਗੱਲ ਆ ਅਤੇ ਔਰਤਾਂ ਲਈ ਲੜਾਈ ਲੜਨ ਦੀ ਗੱਲ ਆ, ਮਨਿੰਦਰ ਵੀਰੇ ਨੇ ਹਰ ਉਸ ਔਰਤ ਦੇ ਮੁੱਦੇ 'ਤੇ ਮੇਰੇ ਇੰਟਰਵਿਊ ਕੀਤੀ ਆ, ਉਹਦੇ ਚੈਨਲਾਂ 'ਤੇ ਵੀ ਇੰਟਰਵਿਊਆਂ ਪਈਆਂ। ਅਤੇ ਸੈਕਿੰਡਲੀ, ਜਿੱਥੋਂ ਤੱਕ ਮੈਂ ਮਨਿੰਦਰ ਵੀਰੇ ਨੂੰ ਜਾਣਦੀ ਹਾਂ, ਵੀਰਾ ਬਹੁਤ ਰਿਸਪੈਕਟ ਕਰਦਾ ਔਰਤਾਂ ਦੀ, ਬਹੁਤ ਵਧੀਆ, ਭੈਣ ਤੋਂ ਬਿਨਾਂ ਕਦੇ ਗੱਲ ਨਹੀਂ ਕਰਦਾ। ਸੈਕਿੰਡਲੀ ਗੱਲ ਆ ਗਈ ਭੈਣ ਗਗਨ ਦੀ। ਗਗਨ ਭੈਣ ਦਾ ਮੇਰੇ ਨਾਲ ਫੋਨ 'ਤੇ ਰਾਬਤਾ ਬਹੁਤ ਵਾਰੀ ਹੋਇਆ। ਅੱਗੇ ਗਗਨ ਭੈਣ ਦੇ ਨਾਲ ਕਿਸੇ ਨੇ ਕਾਫੀ ਵਿਵਾਦ ਰਚਿਆ ਸੀ, ਉਦੋਂ ਮੈਂ ਉਹਦੇ ਹੱਕ ਦੇ ਵਿੱਚ ਵੀਡੀਓ ਵੀ ਪਾਈ ਸੀ। ਭੈਣ ਗਗਨ ਵੀ ਬਹੁਤ ਨਾਈਸ ਆ, ਜਦੋਂ ਵੀ ਉਹ ਗੱਲ ਕਰਦੀ ਆ ਬਹੁਤ ਵਧੀਆ ਢੰਗ ਨਾਲ ਗੱਲ ਕਰਦੀ ਆ, ਉਹ ਸੰਜੀਦਗੀ ਨਾਲ ਗੱਲ ਕਰਦੀ ਆ। ਦੇਖੋ, ਮੁੱਦੇ ਉਹ ਨਹੀਂ ਜਿਹੜੇ ਅਸੀਂ ਜਨਤਾ 'ਚ ਉਭਾਰ ਰਹੇ ਹਾਂ, ਮੁੱਦੇ ਉਹ ਆ ਜਿਹੜੇ ਅਸੀਂ ਆਪਦੀ ਜ਼ੁਬਾਨ 'ਚੋਂ ਸੱਚ ਬੋਲ ਕੇ ਅਗਲੇ ਤੋਂ ਉਹਨਾਂ ਦਾ ਜਵਾਬ ਮੰਗੀਏ। ਸੋ ਭੈਣ ਗਗਨ ਆ ਜਿਹੜੀ, ਉਹ ਇਸ ਚੀਜ਼ ਦੇ ਉੱਤੇ ਮੈਂ ਕਹਿੰਦੀ ਆ ਵੀ ਕਾਇਮ ਆ, ਜਿਹੜੀ ਆਪਣੇ ਸਵਾਲਾਂ ਨੂੰ ਰੱਖਦੀ ਆ, ਚਾਹੇ ਉਹਨਾਂ ਦੇ ਜਵਾਬ ਸਿੱਧੇ ਆਉਣ ਚਾਹੇ ਪੁੱਠੇ ਆਉਣ, ਉਹਨੇ ਕਦੇ ਪਰਵਾਹ ਨਹੀਂ ਕੀਤੀ। ਉਹ ਆਪਣਾ ਜਿਹੜੇ ਸਵਾਲ ਆ, ਜਿਹੜੇ ਉਹਨੂੰ ਲੱਗਦੇ ਆ ਕਿ ਸਮਾਜ ਦੇ ਭਲੇ ਲਈ ਆ, ਜਾਇਜ਼ ਆ, ਉਹ ਰੱਖਦੀ ਆ। ਦੇਖੋ, ਮੇਰੀ ਨਜ਼ਰ 'ਚ ਦੋਨੇ ਮੇਰੇ ਪੱਤਰਕਾਰ ਭੈਣ ਵੀ ਅਤੇ ਭਰਾ ਵੀ ਬਹੁਤ ਚੰਗੇ ਨੇ, ਬਹੁਤ ਵਧੀਆ ਨੇ। ਸੋ ਦੇਖੋ, ਪੱਤਰਕਾਰੀ ਦੇ ਵਿੱਚ ਤੁਸੀਂ ਬਹੁਤ ਅੱਗੇ ਜਾਣਾ, ਬੁਲੰਦੀਆਂ ਛੂਹਣੀਆਂ, ਤੁਹਾਡਾ ਇੱਕ ਇਹ ਰੁਜ਼ਗਾਰ ਵੀ ਆ, ਹੈ ਨਾ, ਤੁਹਾਡਾ ਇੱਕ ਰੁਜ਼ਗਾਰ ਆ। ਸੋ ਇਸ ਤਰ੍ਹਾਂ ਕੰਟਰੋਵਰਸੀ ਦੇ ਵਿੱਚ ਪੈ ਕੇ, ਲੋਕਾਂ ਦੀ ਟਰੋਲ ਦਾ ਹਿੱਸਾ ਬਣ ਕੇ ਲੋਕ ਤੁਹਾਡੇ ਨਾਲ ਜੁੜਨਗੇ ਨਹੀਂ, ਟੁੱਟਣਗੇ। ਲੋਕ ਤੁਹਾਡਾ ਤਮਾਸ਼ਾ ਦੇਖਣਗੇ, ਤੁਹਾਡੇ 'ਤੇ ਰੀਲਾਂ ਬਣਾਉਣਗੇ, ਪਾਉਣਗੇ। ਇਹ ਚੀਜ਼ਾਂ ਨਾ ਜਿਹੜੀਆਂ ਇਹ ਬਹੁਤ ਗਲਤ ਹੋ ਜਾਂਦੀਆਂ। ਸੋ ਇਸ ਲਈ ਮੇਰੀ ਰਿਕੁਐਸਟ ਆ ਕਿ ਤੁਸੀਂ ਦੋਨੇ ਹੀ ਬਹੁਤ ਸਿਆਣੇ ਹੋ, ਬਹੁਤ ਸੂਝਵਾਨ ਹੋ, ਤੁਹਾਨੂੰ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ। ਮੈਨੂੰ ਲੱਗਦਾ ਜੋ ਕੁਛ ਪਿੱਛੇ ਹੋ ਗਿਆ ਉਹ ਚੀਜ਼ ਨੂੰ ਖਤਮ ਕਰਕੇ ਤੁਸੀਂ ਅੱਗੇ ਸਮਾਜ ਦੇ ਭਲੇ ਲਈ ਅੱਗੇ ਵਧੋ। ਸਮਾਜਿਕ ਮੁੱਦੇ ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਕਿ ਤੁਸੀਂ ਆਪਸ ਮੇਂ ਉਲਝੋ, ਤੁਸੀਂ ਆਪਸ ਮੇਂ ਡਹਿ ਡਹਿ ਮਰ ਜਾਓ, ਲੋਕ ਆਪਸ ਮੇਂ ਡਹਿ ਡਹਿ ਮਰ ਜਾਣ, ਸਰਕਾਰਾਂ ਵੱਲ ਕਿਸੇ ਦਾ ਧਿਆਨ ਨਾ ਜਾਵੇ ਅਤੇ ਅਸਲੀ ਮੁੱਦਿਆਂ ਨੂੰ ਕਦੇ ਵੀ ਨਾ ਚੱਕਿਆ ਜਾਵੇ। ਸਰਕਾਰਾਂ ਤੋਂ ਕਦੇ ਵੀ ਇਹ ਨਾ ਪੁੱਛਿਆ ਜਾਵੇ ਤੁਸੀਂ ਡਿਵੈਲਪਮੈਂਟ ਕੀ ਕੀਤੀ ਆ। ਜੇਕਰ ਤੁਸੀਂ ਇੱਦਾਂ ਹੀ ਕਰਦੇ ਰਹੇ, ਇਹ ਚੀਜ਼ਾਂ ਤਾਂ ਉਹ ਪਹਿਲਾਂ ਚਾਹੁੰਦੇ ਨੇ ਅਤੇ ਉਹ ਚੀਜ਼ਾਂ ਆਪਾਂ ਅੱਜ ਕਰ ਰਹੇ ਹਾਂ। ਦੇਖੋ, ਅੱਜ ਪੱਤਰਕਾਰਾਂ ਦਾ ਪੁਤਲਾ ਮੌਜੂਦਾ ਸਰਕਾਰਾਂ ਫੂਕ ਰਹੀਆਂ ਨੇ। ਇਹ ਕਿੱਡੀ ਵੱਡੀ ਗੱਲ ਆ, ਕਿੱਡਾ ਵੱਡਾ ਸਾਡੇ ਲਈ ਸਵਾਲ ਆ। ਸੋ ਇਹਨਾਂ ਚੀਜ਼ਾਂ ਨੂੰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ, ਭੈਣ ਨੂੰ ਵੀ ਤੇ ਵੀਰ ਨੂੰ ਵੀ, ਇਹਨਾਂ ਚੀਜ਼ਾਂ ਨੂੰ ਸੰਜੀਦਗੀ ਨਾਲ ਲਓ। ਇੱਕ ਟੇਬਲ ਤੇ ਬਹਿ ਕੇ ਤੁਹਾਡੇ ਜੇ ਗਿਲੇ ਸ਼ਿਕਵੇ ਆ, ਦੋਨੇ ਭੈਣ ਭਰਾ ਕੱਢ ਲਓ। ਇੱਕ ਦੂਜੇ ਦੇ ਪ੍ਰਤੀ ਕੰਟਰੋਵਰਸੀ ਵਾਲੇ ਬਿਆਨ ਨਾ ਦਿਓ, ਇੱਕ ਦੂਜੇ ਨੂੰ ਟਰੋਲ ਨਾ ਕਰੋ ਤੁਸੀਂ, ਕਿਉਂਕਿ ਇਹਦੇ ਵਿੱਚ ਨੁਕਸਾਨ ਸਭ ਤੋਂ ਵੱਡਾ ਤੁਹਾਡਾ ਮਨ ਦੁਖੀ ਹੁੰਦਾ ਉਹਨਾਂ ਲੋਕਾਂ ਦਾ ਜਿਹੜੇ ਸਾਡੇ ਵਰਗੇ ਤੁਹਾਡੀਆਂ ਵੀਡੀਓ ਦੇਖਦੇ ਨੇ, ਕਿਉਂਕਿ ਸਾਨੂੰ ਦੁੱਖ ਹੁੰਦਾ। ਜੇ ਵੀਰ ਜੀ ਮਨਿੰਦਰ ਨੂੰ ਕੋਈ ਗੱਲ ਕਹਿੰਦਾ ਤਾਂ ਵੀ ਦੁੱਖ ਹੁੰਦਾ, ਜੇ ਭੈਣ ਗਗਨ ਨੂੰ ਕਹਿੰਦਾ ਤਾਂ ਵੀ ਦੁੱਖ ਹੁੰਦਾ, ਕਿਉਂਕਿ ਇੱਕ ਔਰਤ ਹੋਣ ਦੇ ਨਾਤੇ ਇੱਕ ਔਰਤ ਦੇ ਨਾਲ ਪੂਰੀ ਹਮਦਰਦੀ ਆ, ਇੱਕ ਭੈਣ ਹੋਣ ਦੇ ਨਾਤੇ ਇੱਕ ਭਰਾ ਦੇ ਨਾਲ ਹਮਦਰਦੀ ਆ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਵਾਚ ਕਰਿਓ। ਤੇ ਲਾਸਟ ਤੇ ਮੇਰੀ ਬੇਨਤੀ ਆ ਕਿ ਜੇਕਰ ਤੁਹਾਨੂੰ ਆਪਣੇ ਵਿਚਾਰ ਚੰਗੇ ਲੱਗਦੇ ਆ, ਸਹੀ ਲੱਗਦੇ ਆ, ਤਾਂ ਆਪਣੇ ਵਿਚਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਣਾ YouTube channel Ramandeep Kaur Markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਸੈਕਿੰਡਲੀ ਮੇਰੀ ਇੱਕ ਬੇਨਤੀ ਆ, ਦੇਖੋ ਆਪਾਂ ਕਹਿੰਦੇ ਆ ਵੀ ਕੁੜੀਆਂ ਅੱਜ ਕੁਰਾਹੇ ਪੈ ਗਈਆਂ, ਕੁੜੀਆਂ ਅੱਜ ਗਲਤ ਰਾਹ ਤੇ ਤੁਰ ਪਈਆਂ, ਕੁੜੀਆਂ ਨਚਾਰਾਂ ਬਣੀਆਂ ਐ ਬਣੀਆਂ। ਭਰਾਵੋ, ਅਸਲੀਅਤ ਇਹ ਆ ਕਿ ਸਾਡੀਆਂ ਅੱਖਾਂ ਉਹਨਾਂ ਚੀਜ਼ਾਂ ਨੂੰ ਵੇਖਣਾ ਪਸੰਦ ਕਰਦੀਆਂ ਜਿਹੜੀਆਂ ਕੁੜੀਆਂ ਚੰਗਾ ਕੰਮ ਕਰਦੀਆਂ ਸਮਾਜ ਦੇ ਵਿੱਚ, ਜਿਹੜੀਆਂ ਦਿਨ ਰਾਤ ਇੱਕ ਕਰਕੇ ਲੜਾਈ ਲੜ ਰਹੀਆਂ। ਜੇ ਉਹਨਾਂ ਕੁੜੀਆਂ ਦੇ ਚੈਨਲ ਬਣੇ ਆ, ਜਿਵੇਂ ਕਿ ਮੈਂ ਹੁਣੇ ਹੁਣੇ ਚੈਨਲ ਬਣਾਇਆ YouTube ਆ ਨਾ, ਉਹਨਾਂ ਕੁੜੀਆਂ ਨੂੰ ਤੁਸੀਂ ਵੀ ਸਬਸਕ੍ਰਾਈਬ ਨਹੀਂ ਕਰਦੇ, ਉਹਨਾਂ ਕੁੜੀਆਂ ਨੂੰ ਤੁਸੀਂ ਵੀ ਪ੍ਰਮੋਟ ਨਹੀਂ ਕਰਦੇ। ਤੁਹਾਡੇ ਜ਼ੁਬਾਨ ਤੇ ਇੱਕ ਗੱਲ ਹੁੰਦੀ, ਇਹਨੇ ਤਾਂ ਰੋਣਾ ਹੀ ਰੋਣਾ। ਜਿਹਦੀ ਜ਼ਿੰਦਗੀ 'ਚ ਰੱਬ ਨੇ ਵੀਰੇ ਰੋਣਾ ਪਾਇਆ ਹੋਵੇ ਤੇ ਉਹਨੇ ਰੋਣਾ ਹੀ ਆ, ਹੋਰ ਉਹਨੇ ਕੀ ਕਰਨਾ। ਹਾਸੇ ਜਿਹਦੇ ਉਡਾਰੀਆਂ ਮਾਰ ਜਾਣ, ਉਹਦੇ ਮੱਥੇ ਤੇ ਗਿਲੇ ਤੇ ਸ਼ਿਕਵੇ ਹੀ ਰਹਿ ਜਾਂਦੇ ਆ, ਉਹਦੇ ਪੱਲੇ ਤਨਹਾਈ ਰਹਿ ਜਾਂਦੀ ਆ। ਸੋ ਮੇਰੀ ਬੇਨਤੀ ਆ, ਜਿਹੜੇ ਮੇਰੇ ਵੀਰ ਮੇਰਾ ਵਿਚਾਰ ਸੁਣਦੇ ਆ, ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਆਪਣਾ YouTube channel Ramandeep Kaur Markhai, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।